ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੀਜੇ ਹਸਪੀਟਲ ਅਤੇ ਟਰੋਮਾ ਸੈਂਟਰ ਦੀਆਂ। ਇਹ ਹਸਪੀਟਲ ਸਮਾਣਾਂ ਪਟਿਆਲਾ ਰੋਡ ਉੱਪਰ ਪਿੰਡ ਲਾਲਗੜ੍ਹ ਦੀ ਜ਼ਮੀਨ ਉੱਪਰ ਬਣਿਆ ਹੋਇਆ ਹੈ। ਇਹ ਹਸਪੀਟਲ ਦੇ ਮੇਨ ਗੇਟ ਦੇ ਉੱਪਰ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਧਰਨਾ ਲਗਾਇਆ ਹੋਇਆ ਹੈ। ਕੀ ਹੈ ਪੂਰਾ ਮਾਮਲਾ ਔਰ ਕਿਉਂ ਲਗਾਇਆ ਗਿਆ ਹੈ ਧਰਨਾ, ਸਾਰੀ ਗੱਲਬਾਤ ਕਰਦੇ ਹਾਂ ਇਸ ਹਸਪੀਟਲ ਅਤੇ ਟਰੋਮਾ ਸੈਂਟਰ ਦੇ ਡਾਕਟਰ ਦੀਪਕ ਅਗਰਵਾਲ ਅਤੇ ਸਮਾਣਾ ਵਾਸੀ ਜਨਕ ਰਾਜ ਜੀ ਹੋਰਾਂ ਨਾਲ ਔਰ ਇੱਥੇ ਪਹੁੰਚੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਜਿਹੜਾ ਡਿਸਪਿਊਟ ਹੈ ਸੀਜੇ ਹਸਪੀਟਲ ਔਰ ਉਹਨਾਂ ਦੇ ਡਾਕਟਰ ਸਾਹਿਬ ਨਾਲ, ਇਹ ਕਦੋਂ ਕੁ ਤੋਂ ਸ਼ੁਰੂ ਹੋਇਆ, ਜਿਹੜਾ ਕਿ ਅੱਜ ਤੁਹਾਨੂੰ ਇਸ ਦਾ ਮੁਕਾਓ ਕਰਨ ਵਾਸਤੇ ਜਿਹੜਾ ਕਿਸਾਨ ਜਥੇਬੰਦੀਆਂ ਦਾ ਸਹਾਰਾ ਲੈਣਾ ਪੈ ਗਿਆ?
ਸਰ, 2022 ਦੇ ਵਿੱਚ ਇਹ ਜਿਹੜਾ ਹਸਪੀਟਲ ਬਣਿਆ ਸੀਗਾ, ਇਹਦਾ ਸਾਰਾ ਇੰਟੀਰੀਅਰ ਦਾ ਕੰਮ ਮੇਰੇ ਵੱਲੋਂ ਕੀਤਾ ਗਿਆ। ਉਦੋਂ ਜਿਹੜਾ ਮਟੀਰੀਅਲ ਦਾ ਸਮਾਨ ਸੀ, ਮੈਂਨੇ ਬਾਈ ਵੇਟ ਕੱਲੀ ਕੱਲੀ ਪਰਚੀ ਇਹਨੂੰ ਦਿੱਤੀ ਹੈ। ਇਹਦਾ ਮੈਨੇਜਰ ਸੀ, ਕੀ ਨਾਮ ਸੀ ਉਹਦਾ? ਨਰਿੰਦਰ ਸਿੰਘ। ਉਹ ਸਾਰਾ ਸਮਾਨ ਚੈੱਕ ਕਰਕੇ, ਪਰਚੀ ਤਾਂ ਚੈੱਕ ਕਰਕੇ ਸਮਾਨ ਉਤਾਰਦਾ ਸੀਗਾ। ਉਹਦੇ ਵਾਸਤੇ ਕੰਮ ਚੱਲਦਾ ਰਿਹਾ। ਇਹ ਪੇਮੈਂਟ ਥੋੜੀ ਜਿਹੀ ਲੇਟ ਕੀਤੀ ਇਹਨੇ। ਕਹਿੰਦਾ ਜੀ ਮੇਰਾ ਲੋਨ ਪਾਸ ਨਹੀਂ ਹੋ ਰਿਹਾ। ਤੂੰ ਆਪਣੇ ਸਾਥ 4 ਲੱਖ ਰੁਪਏ ਮੇਰੇ ਤੋਂ ਹਿਸਾਬ ਕਰਕੇ ਵਾਪਸ ਲੈ। ਡਾਕਟਰ ਉਸ ਗੱਲ ਤੇ ਵੀ ਨਹੀਂ ਆਉਂਦਾ। ਸਾਡੀ ਨੀਅਰ ਅਬਾਊਟ ਪੇਮੈਂਟ ਹੈਗੀ ਜੀ 7.5 ਲੱਖ ਰੁਪਏ।
ਔਰ ਬਾਈ ਦੀ ਵੇ ਕਿਸੇ ਗੱਲ ਵਾਲੀ ਸਾਈਡ, ਜਿੱਦਾਂ ਹੁਣ ਕਿਸਾਨ ਜਥੇਬੰਦੀਆਂ ਵੀ ਬੈਠੀਆਂ ਨੇ, ਕੋਈ ਹੱਲ ਨਹੀਂ ਨਿਕਲਦਾ ਤਾਂ ਹੋਰ ਕੋਈ ਸੋਲੂਸ਼ਨ?
ਸੋਲੂਸ਼ਨ ਤਾਂ ਇਹੀ ਹੈ ਜੀ, ਮੈਂ ਤਾਂ ਪੂਰਾ ਆਤਮ ਦਾਹ ਕਰੂੰਗਾ ਜੀ। ਮੈਂ ਤਾਂ ਆਤਮ ਦਾਹ ਕਰੂੰ। ਮੈਂ ਬਹੁਤ ਪਰੇਸ਼ਾਨ ਹਾਂ। ਮੈਂਨੇ ਵਿਆਜ ਤੇ ਪੈਸਾ ਚੱਕ ਕੇ ਇਹਦਾ ਕੰਮ ਕੀਤਾ ਹੋਇਆ। ਮੇਰੇ ਸਿਰ ਵਿਆਜ ਪਿਆ, ਮੈਂ 2 ਲੱਖ ਰੁਪਏ ਵਿਆਜ ਭਰ ਚੁੱਕਿਆ ਜੀ। ਆ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਨੂੰ ਆਖਿਰਕਾਰ ਇਹਨਾਂ ਕਿਸਾਨ ਯੂਨੀਅਨ ਦਾ ਸਾਥ ਲੈਣਾ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਹੜੀਆਂ ਇਹਨਾਂ ਨੇ ਮੇਰੀ ਇਹ ਦੁਖਦੀ ਰਗ ਨੂੰ ਫੜਿਆ।
ਸੋ ਬਹੁਤ ਬਹੁਤ ਧੰਨਵਾਦ ਜੀ।
ਵੱਡੇ ਵੱਡੇ ਮਸਲੇ ਕਿਰਤੀ ਕਿਸਾਨ ਯੂਨੀਅਨ ਨੇ ਹੱਲ ਕਰਾਏ। ਵੱਡੇ ਵੱਡੇ ਮਸਲੇ ਕਿਰਤੀ ਕਿਸਾਨ ਯੂਨੀਅਨ ਨੇ ਹੱਲ ਕਰਾਏ ਨੇ। ਤਾਂ ਇਹ ਤਾਂ ਕੋਈ ਖਾਸ ਮਸਲਾ ਨਹੀਂ। ਇਹ ਡਾਕਟਰ ਸਾਹਿਬ ਨੂੰ ਕੋਈ ਭਰਮ ਭੁਲੇਖਾ ਹੈ ਕਿ ਮੈਂ ਗਰੀਬ ਬੰਦਿਆਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਕੰਮ ਕੀਤਾ, ਤੇ ਉਹਨਾਂ ਦਾ ਜਿਹੜਾ 7 ਲੱਖ ਕੁਛ ਰੁਪਈਏ ਇੱਕ ਨੇ, ਤੇ ਬਾਕੀ ਸੀਸੀਟੀਵੀ ਕੈਮਰਿਆਂ ਦੇ ਕੋਈ 1.5 ਕੁ ਲੱਖ ਰੁਪਈਆ ਹੋਊਗਾ। ਉਹਦੇ ਵਿੱਚੋਂ ਕੁਛ ਪੇਮੈਂਟ ਦਿੱਤੀ ਹੈ, ਕੁਛ ਉਹਦੇ ਚੋਂ ਵੀ ਦੇਣ ਵਾਲੀ ਹੈ। ਕੁੱਲ ਮਿਲਾ ਕੇ 8 ਲੱਖ ਰੁਪਈਏ ਦੀ ਦੇਣਦਾਰੀ ਹੈ ਡਾਕਟਰ ਸਾਹਿਬ ਦੀ।
ਓਕੇ, ਕੀ ਲੱਗਦਾ ਹੁਣ ਤੁਸੀਂ ਡਾਕਟਰ ਸਾਹਿਬ ਨਾਲ ਇਸ ਵਿਸ਼ੇ ਤੇ ਗੱਲ ਕੀਤੀ ਜੀ?
ਕੀਤੀ ਸੀ ਜੀ, ਬੈਠ ਕੇ ਉਹਨਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਮੇਰੀ ਪੇਮੈਂਟ 'ਚ ਇਹਦੇ ਪਮਾਇਸ਼ ਫਰਕ ਹੈ।
ਓਕੇ।
ਮੇਰੀ ਪਮਾਇਸ਼ ਘੱਟ ਬਣਦੀ ਹੈ, ਉਹਨਾਂ ਨੇ ਜ਼ਿਆਦਾ ਬਣਾਈ ਹੈ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਪਮਾਇਸ਼ ਦੁਬਾਰਾ ਹੋ ਸਕਦੀ ਹੈ, ਇਹ ਤਾਂ ਕੋਈ ਵੱਡੀ ਗੱਲ ਨਹੀਂ ਵੀ ਜੋ ਕੁਝ ਵੀ ਇੱਥੇ ਲੱਗਾ ਹੈ, ਉਹ ਕਿਹੜਾ ਕੋਈ ਲਾਹ ਕੇ ਲੈ ਗਿਆ। ਤੇ ਤੁਸੀਂ ਪਮਾਇਸ਼ ਦੁਬਾਰਾ ਕਰ ਲਓ, ਬੈਠ ਕੇ ਜੋ ਵੀ ਹਿਸਾਬ ਕਿਤਾਬ ਹੈ, ਤੁਸੀਂ ਉਹ ਆਰਾਮ ਦੇ ਨਾਲ ਬੈਠ ਕੇ ਟੇਬਲ ਤੇ ਉਹ ਮਸਲਾ ਹੱਲ ਕਰੋ।
ਜੇ ਅੱਜ ਕਿਸੇ ਵਿਸ਼ੇ ਤੇ ਕੋਈ ਗੱਲ ਨਹੀਂ ਨੇੜੇ ਲੱਗਦੀ ਤਾਂ ਅੱਗੇ ਵੀ ਕੋਈ ਸੰਘਰਸ਼ ਦਾ ਜਿਹੜਾ ਕੋਈ ਰੂਪ ਹੋ ਸਕਦਾ?
ਬਿਲਕੁਲ ਜੀ, ਜੇ ਅੱਜ ਡਾਕਟਰ ਸਾਹਿਬ ਬੈਠ ਕੇ ਕੋਈ ਗੱਲ ਨਹੀਂ ਕਰਦੇ ਜਾਂ ਇਸ ਨੂੰ ਨਿਬੇੜਨਾ ਨਹੀਂ ਚਾਹੁੰਦੇ ਤਾਂ ਇਹ ਮਸਲਾ ਜਿਹੜਾ ਹੈ ਇਹ ਅੱਗੇ ਵਧੇਗਾ ਤੇ ਇਹ ਪਤਾ ਨਹੀਂ ਅਣਮਿੱਥੇ ਸਮੇਂ ਲਈ ਕਿੰਨਾ ਕੁ ਚਿਰ ਧਰਨਾ ਲੱਗੇਗਾ।
ਬਹੁਤ ਬਹੁਤ ਧੰਨਵਾਦ ਜੀ।
ਮੋਤਬਰ ਬੰਦੇ ਬੈਠੇ ਸੀ, ਜਿਨ੍ਹਾਂ ਬੰਦਿਆਂ ਨੂੰ ਇਹਨਾਂ ਨੇ ਆਪਣੇ ਸਾਲਸ ਬਣਾ ਕੇ ਭੇਜਿਆ ਸੀ। ਅਸੀਂ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਡਾਕਟਰ ਸਾਹਿਬ ਵੀ ਪੰਚਾਇਤ 'ਚ ਆਉਣ, ਆਪਣਾ ਪੱਖ ਰੱਖਣ, ਪਰ ਡਾਕਟਰ ਸਾਹਿਬ ਨੇ ਪੰਚਾਇਤ 'ਚ ਆਉਣ ਤੋਂ ਆਨਾਕਾਨੀ ਕਰ ਦਿੱਤੀ। ਮਗਰੋਂ ਕਈ ਹੋਰ ਪਾਸੇ ਤੋਂ ਮੈਨੂੰ ਕਹਾਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਪਿੱਛੇ ਹਟ ਜਾਓ। ਅਸੀਂ ਇਹ ਕਿਹਾ ਸੀਗਾ ਵੀ ਨਹੀਂ, ਇਨਸਾਫ ਹੋਣਾ ਚਾਹੀਦਾ, ਨਿਆਂ ਹੋਣਾ ਚਾਹੀਦਾ, ਨਾ ਅਸੀਂ ਤੁਹਾਡੇ ਨਾਲ ਧੱਕਾ ਕਰਨਾ ਚਾਹੁੰਦੇ ਹਾਂ, ਨਾ ਕਿਸੇ ਨਾਲ ਹੋਣ ਦੇਣਾ ਚਾਹੁੰਦੇ ਹਾਂ। ਇਸ ਮਾਮਲੇ 'ਚ ਡਾਕਟਰ ਸਾਹਿਬ ਨੇ ਕਿਸੇ ਵੀ ਤਨ ਪੱਤਨ ਨਹੀਂ ਜਦੋਂ ਲਾਈ ਕਹਾਣੀ, ਤਾਂ ਅੱਜ ਅਸੀਂ ਸੰਕੇਤਕ ਰੂਪ 'ਚ ਇਸ ਗੱਲ ਦਾ ਵਿਰੋਧ ਕਰਨ ਆਏ ਹਾਂ। ਡਾਕਟਰ ਸਾਹਿਬ ਨੇ ਸਾਡੀ ਜਥੇਬੰਦੀ ਤੇ ਸਗੋਂ ਉਲਟਾ ਇਹ ਕਹਿ ਕੇ ਗੁੰਡਾਗਰਦੀ ਕਰਦੇ। ਅਸੀਂ ਕੋਈ ਗੁੰਡਾਗਰਦੀ ਨਹੀਂ, ਸਮਾਜਿਕ ਜਥੇਬੰਦੀ ਹੈ ਸਾਡੀ ਕਿਸਾਨਾਂ ਦੀ। ਜੇ ਕੋਈ ਕਿਸੇ ਥਾਂ ਤੇ ਕੋਈ ਧੱਕਾ ਹੁੰਦਾ ਤਾਂ ਲੋਕ ਫਰਿਆਦ ਲੈ ਕੇ ਆਉਂਦੇ ਨੇ, ਤਾਂ ਅਸੀਂ ਸਾਰੇ ਪੱਖ ਵਿਚਾਰ ਕੇ ਹੀ ਕਿਸੇ ਮਾਮਲੇ ਤੇ ਆਉਂਦੇ ਆ। ਸਾਰੇ ਪੱਖ ਵਿਚਾਰ ਕੇ ਆਏ ਆ। ਅਸੀਂ ਅੱਜ ਵੀ ਅਪੀਲ ਕਰਨ ਆਏ ਆ ਡਾਕਟਰ ਸਾਹਿਬ ਨੂੰ ਇਸ ਇਕੱਠ ਰਾਹੀਂ ਕਿ ਬੈਠ ਕੇ ਮਿੰਤੀ ਕਰਾ ਕੇ ਨਿਰਪੱਖ ਤੋਂ ਕਰਾ ਲੈਣ, ਇੱਕ ਬੰਦਾ ਇਧਰੋਂ ਲੈ ਲੈਣ, ਇੱਕ ਆਪਣਾ ਪਾ ਲੈਣ, ਆਰਕੀਟੈਕਟ ਕਿਸੇ ਮਾਹਰ ਨੂੰ ਬੁਲਾ ਲੈਣ, ਜੋ ਮਾਰਕੀਟ 'ਚ ਰੇਟ ਚੱਲਦਾ ਉਸ ਹਿਸਾਬ ਨਾਲ ਆਪਣਾ ਹਿਸਾਬ ਕਿਤਾਬ ਨਿਬੇੜ ਲੈਣ। ਜੇ ਦੇਣੇ ਤੇ ਬਣਦੇ ਨੇ ਤਾਂ ਦੇ ਦੇਣ, ਜੇ ਲੈਣੇ ਬਣਦੇ ਹੋਣਗੇ ਤੇ ਦਵਾਵਾਂਗੇ ਜਣਕ ਰਾਜ ਤੋਂ। ਪਰ ਡਾਕਟਰ ਸਾਹਿਬ ਦਾ ਇਹ ਰੁਖ ਨਹੀਂ ਹੈ, ਡਾਕਟਰ ਸਾਹਿਬ ਉਲਟਾ ਧਮਕੀਆਂ ਦੇਣ ਤੇ ਉਤਾਰੂ ਨੇ। ਤੋ ਇਹ ਪੰਜਾਬ ਦਾ ਆਦਮੀ ਨਹੀਂ ਹੈ, ਬਾਹਰੋਂ ਆਇਆ, ਇਹ ਕਹਿ ਕੇ ਕਿ ਮੈਂ ਇਲਾਕੇ ਦੀ ਸੇਵਾ ਕਰਨੀ ਆ। ਤੋ ਇਹਨਾਂ ਨੂੰ ਬੇਨਤੀ ਇਹ ਹੈ ਕਿ ਇਲਾਕੇ ਦੀ ਸੇਵਾ ਤਾਂ ਕਰੋ, ਪਰ ਇਲਾਕੇ ਦੇ ਲੋਕਾਂ ਦੇ ਪੈਸੇ ਦੱਬ ਕੇ ਤੁਸੀਂ ਠੀਕ ਨਹੀਂ ਕਰ ਰਹੇ। ਇੱਕ ਡਾਕਟਰ ਦਾ ਅਸੀਂ ਸਤਿਕਾਰ ਕਰਦੇ ਹਾਂ, ਡਾਕਟਰਾਂ ਦਾ ਹਮੇਸ਼ਾ ਹੀ ਡਾਕਟਰ ਨੂੰ ਰੱਬ ਦਾ ਰੂਪ ਗਿਣਿਆ ਜਾਂਦਾ। ਅਸੀਂ ਸਤਿਕਾਰ ਪਹਿਲਾਂ ਵੀ ਕੀਤਾ, ਡਾਕਟਰਾਂ ਦੀ ਸਿਕਿਉਰਿਟੀ ਦੇ ਮਸਲੇ ਉੱਠੇ ਨੇ, ਕਿਸਾਨ ਯੂਨੀਅਨ ਦੇ ਤੌਰ ਤੇ ਸਮਰਥਨ ਕੀਤਾ, ਪਰ ਇਹ ਨਹੀਂ ਹੋਊਗਾ ਕਿ ਤੁਸੀਂ ਗਰੀਬ ਆਦਮੀ ਦੇ ਪੈਸੇ ਦੱਬ ਲਓ, ਉਸ ਨੂੰ ਨਿਬੇੜਾ।
ਇਹ ਕਹਿੰਦੇ ਵੀ ਸਾਡਾ ਕੋਰਟ ਦੇ ਵਿੱਚ ਵਿਚਾਰ ਅਧੀਨ ਮਾਮਲਾ।
ਕੋਰਟ 'ਚ ਕੋਈ ਵਿਚਾਰ ਨਹੀਂ ਹੈਗਾ ਜੀ। ਕੋਰਟ 'ਚ ਇਹਨੇ ਅਪੀਲ ਲਾਈ ਸੀ, ਅਸੀਂ ਪਾਇਆ। ਇਹਨੇ ਪੁਲਿਸ ਨੂੰ ਧਮਕਾਉਣ ਲਈ ਕੋਰਟ 'ਚ ਪਾਤੀ ਵੀ ਪੁਲਿਸ ਮੈਨੂੰ ਤੰਗ ਕਰ ਰਹੀ ਹੈ। ਪੁਲਿਸ ਨੇ ਕਿਹਾ ਵੀ ਸਾਡੇ ਕੋਲ ਇੱਕ ਮੈਟਰ ਆਇਆ ਹੈ, ਅਸੀਂ ਉਹ ਮੈਟਰ ਦੀ ਤਫਤੀਸ਼ ਕਰਨ ਲਈ ਇਹਨੂੰ ਬੁਲਾਵਾਂਗੇ ਜੀ। ਉਹ ਕੋਰਟ 'ਚੋਂ ਮੈਟਰ ਕਲੀਅਰ ਹੋ ਗਿਆ ਸੀਗਾ। ਉਹਨਾਂ ਨੇ ਪੁਲਿਸ ਨੇ ਆਪਣੀ ਰਿਪੋਰਟ ਭੇਜਤੀ ਸੀ ਵੀ ਸਾਡੇ ਕੋਲੇ ਜੇ ਕੋਈ ਮੈਟਰ ਆਉਂਦਾ ਹੈ, ਅਸੀਂ ਉਹ ਮੈਟਰ ਬੁਲਾ ਕੇ ਹੱਲ ਕਰਾਂਗੇ। ਹੋਰ ਕੋਈ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ। ਅੱਜ ਮੈਂ ਅੱਕ ਕੇ ਫਿਰ ਕਿਸਾਨ ਯੂਨੀਅਨ ਨੂੰ ਇਹ ਮਸਲਾ ਦਿੱਤਾ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਇਹਨਾਂ ਨੇ ਇਹਨੂੰ ਮਿਲੇ ਵੀ, ਇਹਨੂੰ ਕਿਹਾ ਵੀ, ਪਰ ਇਹਨੇ ਕੋਈ ਰਾਹ ਨਹੀਂ ਪਾਇਆ ਕੋਈ।
ਸਾਰਾ ਸਮਾਣੇ ਦਾ ਵਪਾਰ ਮੰਡਲ ਮੇਰੇ ਨਾਲ ਹੈ, ਅਗਰਵਾਲ ਸਭਾ ਮੇਰੇ ਨਾਲ ਹੈ। ਅਸੀਂ ਕਹਿੰਦੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਸੱਚੇ ਆ ਜਾਂ ਝੂਠੇ ਆ। ਅਸੀਂ ਕਹਿੰਦੇ ਆ ਵੀ ਸਾਡੇ ਨਾਲ ਬਹਿ ਕੇ ਬੰਦਾ ਹਿਸਾਬ ਕਰੇ, ਜੋ ਉਹਦਾ ਨਿਕਲਦਾ ਉਹ ਸਾਡੇ ਤੋਂ ਲੈ ਲੇ, ਜੋ ਸਾਡਾ ਨਿਕਲਦਾ ਸਾਨੂੰ ਦੇ ਦੇ। ਡਾਕਟਰ ਦੀਪਕ ਅਗਰਵਾਲ ਜੋ ਸੀਜੇ ਟਰੋਮਾ ਦਾ ਮਾਲਕ ਹੈ, ਉੱਥੇ ਕੰਮ ਕੀਤਾ ਸੀਗਾ। ਉਹਨੇ ਮੈਨੂੰ ਕੁਝ ਪੈਸੇ ਦੇ ਕੇ ਮੇਰੇ ਪੈਸੇ ਮਾਰ ਲਏ ਤੇ ਮੈਨੂੰ ਇਹ ਕਹਿਤਾ ਵੀ ਮੈਂ ਤੇਰੇ ਕੋਈ ਪੈਸੇ ਨਹੀਂ ਦੇਣੇ। ਉਹ ਤੋਂ ਬਾਅਦ ਮੈਂ ਬਹੁਤ ਰਿਕੁਐਸਟ ਕੀਤੀ, ਬਹੁਤ ਕੀਤਾ, ਇਹਨੇ ਮੇਰੇ ਨਾਲ ਬਹੁਤ ਧੱਕਾ ਕੀਤਾ। ਇਹ ਹੁਣ ਕਹਿੰਦਾ ਹੈ ਵੀ ਮੈਨੇ 15 ਤੋਂ 16 ਲੱਖ ਦਾ ਕੰਮ ਕਰਾਇਆ, 19.5 ਲੱਖ ਤੁਹਾਨੂੰ ਦੇਤਾ। ਇਹਨੂੰ ਅਸੀਂ ਇਹ ਵੀ ਰਿਕੁਐਸਟ ਕੀਤੀ ਵੀ ਤੈਨੇ 19.5 ਲੱਖ ਦੇਤਾ, ਤੂੰ ਸਾਡੇ ਨਾਲ ਹਿਸਾਬ ਕਰ ਲੈ, ਤੇਰੇ ਫਾਲਤੂ ਨਿਕਲਦੇ ਆ ਤੂੰ ਲੈ ਲੈ। ਇਹ ਕਹਿੰਦਾ ਮੈਂ ਕੋਈ ਹਿਸਾਬ ਨਹੀਂ ਕਰਦਾ, ਕੋਈ ਤਰ੍ਹਾਂ ਦਾ ਕੁਝ ਨਹੀਂ ਕਰਦਾ। ਇਸ ਕਰਕੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ, ਇਹਦੇ ਬਾਹਰ ਅੱਗੇ ਧਰਨਾ ਲਾਉਣਾ ਪਿਆ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ।
ਜਨਕ ਰਾਜ ਜਿੰਦਲ ਜਿਹੜਾ ਮੇਰਾ ਦੋਸਤ ਵੀ ਹੈ, ਅੱਗੇ ਅਜੇ ਕੁਮਾਰ ਉਹਨਾਂ ਦਾ ਬੇਟਾ ਹੈ, ਮੈਂ ਇਹਨੂੰ ਆਪਣਾ ਭਤੀਜਾ ਮੰਨਦਾ ਤੇ ਭਤੀਜਾ ਹੀ ਹੈ ਸਾਡਾ। ਜਿਹੜੀ ਇਹਦੀ ਸੀਜੇ ਹਸਪੀਟਲ ਹੈ, ਅਸੀਂ ਇਹਨਾਂ ਤੋਂ ਪੇਮੈਂਟ ਲੈਣੀ ਸੀਗੀ। ਇਹਨਾਂ ਨੇ ਸੀਲਿੰਗ ਦਾ ਕੰਮ ਕੀਤਾ ਸੀਗਾ। ਅਸੀਂ ਖੁਦ ਵੀ, ਮੈਂ ਆਪ ਵੀ ਆ ਕੇ ਗਿਆ, ਕਿਉਂਕਿ ਜਦੋਂ ਐਸਐਚਓ ਸਕੰਦ ਸੀਗਾ, ਉਹਨਾਂ ਨੇ ਕਿਹਾ ਵੀ ਇਹਦੀ ਮਿੰਤੀ ਕਰਾਈ ਜਾਵੇ, ਬਟ ਇਹ ਅਸੀਂ ਮਿੰਤੀ ਕਰਨ ਆਏ ਤਾਂ ਇਹ ਮਿੰਤੀ ਤੋਂ ਵੀ ਭੱਜ ਗਿਆ। ਤੇ ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਨੂੰ ਖੁਦ ਵੀ ਅਪੀਲ ਕੀਤੀ ਵੀ ਡਾਕਟਰ ਸਾਹਿਬ, ਇਸ ਤਰ੍ਹਾਂ ਕਰੋ, ਆਪਾਂ ਬੈਠ ਕੇ ਚਾਰ ਪਤਵੰਤੇ ਸੱਜਣ ਲੈ ਲਓ, ਚਾਹੇ ਇਹਨਾਂ ਦੀ ਇੱਕ ਯੂਨੀਅਨ ਹੈ ਇੰਟੀਰੀਅਰ ਡੈਕੋਰੇਸ਼ਨ ਵਾਲਿਆਂ ਦੀ, ਤੇ ਉਹਨਾਂ ਨੂੰ ਬੁਲਾ ਲਓ, ਉਹਨਾਂ ਦੇ ਵਿੱਚੋਂ ਕਿਸੇ ਵੀ ਵਿਅਕਤੀ ਨੂੰ ਲੈ ਲਓ। ਅਗਰ ਇਹਨਾਂ ਨੇ ਕੁਝ ਦੇਣਾ ਹੈ ਤਾਂ ਇਹ ਦੇਣਗੇ, ਅਗਰ ਇਹਨਾਂ ਨੇ ਕੁਝ ਲੈਣਾ ਤਾਂ ਲੈਣਗੇ। ਬਟ 7.5 ਲੱਖ ਰੁਪਏ ਦੇ ਕਰੀਬ, 8 ਲੱਖ ਰੁਪਏ ਦੇ ਕਰੀਬ ਇਹਨਾਂ ਨੇ, ਜਨਕ ਜਿੰਦਲ ਜੀ ਨੇ, J&J interior decoration ਨੇ ਲੈਣਾ ਹੈ।
ਜੋ ਵੀ ਹੁਣ ਤੱਕ ਦਾ ਸਾਰਾ ਮਾਮਲਾ ਤੁਹਾਡੇ ਤੋਂ ਵੀ ਸੁਣਿਆ ਹੈ, ਕਿਸਾਨ ਜਥੇਬੰਦੀ ਤੋਂ ਵੀ ਸੁਣਿਆ ਹੈ, ਦੂਸਰੀ ਸੈਕੰਡ ਪਾਰਟੀ ਤੋਂ ਵੀ ਸੁਣਿਆ ਹੈ। ਕੁੱਲ ਮਿਲਾ ਕੇ ਹੁਣ ਤੁਹਾਡਾ ਕਹਿਣ ਤੋਂ ਬਾਅਦ ਤੁਸੀਂ ਇਹਨਾਂ ਦਾ ਕੁਝ ਦੇਣਾ ਹੈ ਜਾਂ ਨਹੀਂ ਦੇਣਾ?
ना अजय किसान है, ना मैं किसान हूँ। मैटर ऑलरेडी थाने में और कोर्ट में चल रहा है। ये चीज़ कोर्ट ही फाइनल करेगी कि क्या करना है। यदि मेरी तरफ से पैसे का लेनदारी होगी तो मैं दूंगा, कोर्ट जैसा ऑर्डर करेगी, या इसकी तरफ से है तो मुझे वापस दिलाई जाए। और मेरी, मेरे स्टाफ की और हॉस्पिटल की पूरी सेफ्टी सिक्योरिटी की जिम्मेवारी प्रशासन की। यदि कल को मैं सुसाइड कर लेता हूँ प्रेशर में आके, मेंटली प्रेशर में, या कुछ भी मेरे को होता है या मेरी फैमिली को होता है, तो सारी जिम्मेवारी अजय जिंदल, इनके फादर जनक राज की और जो शेर सिंह काकड़ा बैठा है बाहर, इसकी होगी, तीनों बंदों की होगी। मैंने 3 लाख लेने या उसने 8 लाख लेने, मुद्दा तो यही आ गया। ये डिसाइड कौन करेगा? कोर्ट। कोर्ट सुप्रीम है। या तो कोर्ट को बंद कर दो इंडिया में, फिर तो अफगानिस्तान की तरह बीच चौराहे पे फांसी कर दो। दूसरी बात, चलो मिनती ये कह रहा कि मिनती कराओ, मिनती कराओ। पहले जब मैं मिनती की कह रहा था तो नहीं कराई। सरकारी बंदा आके मिनती करके गया, डीएसपी रंधावा साहब थे, उन्होंने भेजा था।
मिनती यदि मैं कराता हूँ इनके प्रेशर में, कल को कहेंगे रेट मेरे हिसाब से चलो, तो ये तो मामला सुलझना ही नहीं। ये डिसाइड तो कोर्ट करेगी कि कितनी मिनती है, उनका सरकारी बंदा आएगा, वो रेट डिसाइड करेंगे कि क्या रेट है।
ਤੁਹਾਡੇ ਹਿਸਾਬ ਨਾਲ ਪੇਮੈਂਟ ਸਾਰੀ ਜਾ ਚੁੱਕੀ?
सर, ज्यादा जा चुकी है, 3 लाख। मैं लिख के दे के आया हूँ 22 मार्च को, ये आरटीआई की कॉपी में सारे प्रूफ है।